ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੇ ਸੈਸ਼ਨ ਦੇ ਵਿੱਚ ਯਾਨੀ ਬੇਅਦਬੀ ਤੇ ਬਿੱਲ ਪਾਸ ਕਰ ਦਿੱਤਾ ਹੈ ਔਰ ਦੂਜੇ ਪਾਸੇ Bikram Singh Majithia ਦੀ ਪਤਨੀ ਨੂੰ ਲੈ ਕੇ ਬਹੁਤ ਵੱਡੀ ਖਬਰ ਆ ਗਈ ਹੈ, ਕਿਉਂਕਿ Bikram Singh Majithia ਦੀ ਪਤਨੀ ਹੁਣੇ ਹੁਣੇ ਜਿਹੜੀ ਵੱਡੀ ਅਪਡੇਟ ਆ ਰਹੀ ਹੈ, Bikram Singh Majithia ਦੇ ਸਮਰਥਕਾਂ ਨੂੰ ਹਿਲਾ ਦੇਣ ਵਾਲੀ ਹੈ, ਕਿਉਂਕਿ Bikram Singh Majithia ਦੇ ਘਰ ਨੂੰ ਘੇਰਾ ਪੈ ਚੁੱਕਿਆ ਔਰ ਦੂਜੇ ਪਾਸੇ ਵਿਜੀਲੈਂਸ ਨੂੰ ਕਿਹੜੇ ਸਬੂਤ ਹੱਥ ਲੱਗੇ ਨੇ, ਇਹਨਾਂ ਨੇ ਪੂਰੇ ਕੇਸ ਦਾ ਯਾਨੀ ਪਾਸੇ ਹੀ ਪਲਟ ਕੇ ਧਰ ਦਿੱਤਾ ਹੈ। ਪੰਜਾਬ ਦੇ ਮੁੱਖ ਮੰਤਰੀ ਦਾ ਤਾਬੜਤੋੜ ਯਾਨੀ ਬਾਦਲਾਂ ਦੇ ਉੱਤੇ, ਇਹਨਾਂ ਮਜੀਠੀਆਂ ਦੇ ਉੱਤੇ ਐਕਸ਼ਨ ਚੱਲ ਰਿਹਾ ਔਰ ਦੂਜੇ ਪਾਸੇ ਸੈਸ਼ਨ ਦੇ ਵਿੱਚ ਬੇਅਦਬੀ ਨੂੰ ਲੈ ਕੇ ਬਹੁਤ ਵੱਡਾ ਮਾਮਲਾ ਖੜਾ ਹੋਇਆ ਸੀ, ਤਾਂ ਬੇਅਦਬੀ ਤੇ ਵੀ ਬਿੱਲ ਪਾਸ ਕਰ ਦਿੱਤਾ। ਪਹਿਲਾਂ ਮੈਂ ਤੁਹਾਨੂੰ Bikram Singh Majithia ਦੀ ਪਤਨੀ ਨੂੰ ਲੈ ਕੇ ਜਿਹੜੀ ਅਪਡੇਟ ਹੈ, ਪਹਿਲੀ ਖਬਰ ਇਹੀ ਸੁਣਾਵਾਂਗੇ। ਉਸ ਤੋਂ ਬਾਅਦ Bikram Singh Majithia ਨੂੰ ਨਾਭਾ ਦੀ ਜੇਲ੍ਹ ਦੇ ਵਿੱਚੋਂ ਬਾਹਰ ਕੱਢ ਕੇ ਉਹਦਾ ਰਿਮਾਂਡ ਲਿਆ ਜਾਊਗਾ, ਇਹ ਵੀ ਖਬਰ ਆ ਰਹੀ ਹੈ। ਔਰ ਦੂਜੇ ਪਾਸੇ ਬੇਅਦਬੀ ਦੇ ਉੱਤੇ ਬਹੁਤ ਵੱਡੀ ਚਰਚਾ ਸੈਸ਼ਨ ਦੇ ਵਿੱਚ ਹੋ ਰਹੀ ਹੈ, ਉਹਦੀ ਵੀ ਤੁਹਾਡੇ ਨਾਲ ਅਪਡੇਟ ਸਾਂਝੀ ਕਰਾਂਗੇ। ਔਰ ਜਿਹੜੀ ਪਹਿਲੀ ਖਬਰ ਬਿਕਰਮ ਮਜੀਠੀਆ ਦੀ ਪਤਨੀ ਨੂੰ ਲੈ ਕੇ ਹੈ ਔਰ ਉਹਦੇ ਘਰ ਨੂੰ ਘੇਰਾ ਕਿਵੇਂ ਪਿਆ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬਿਕਰਮ ਮਜੀਠੀਆ ਔਰ ਬੇਅਦਬੀ ਦੇ ਬਿੱਲ ਨੂੰ ਲੈ ਕੇ ਹੈ, ਉਹ ਵੀ ਇਹਨਾਂ ਬਾਦਲਾਂ ਦੇ ਨਾਲ ਹੀ ਜੁੜਦਾ ਮਾਮਲਾ। ਸੁਣੋ।
ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਚੱਲ ਰਿਹਾ ਹੈ, ਬੇਅਦਬੀ ਬਿੱਲ ਦੇ ਉੱਤੇ ਚਰਚਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਦੂਜੇ ਪਾਸੇ Bikram Singh Majithia ਦੇ ਘਰ ਦੇ ਉੱਤੇ ਵਿਜੀਲੈਂਸ ਦੇ ਵੱਲੋਂ ਰੇਡ ਜਾਰੀ ਹੈ, ਰੇਡ ਕੀਤੀ ਜਾ ਰਹੀ ਹੈ। ਸਾਡੇ ਸਹਿਯੋਗੀ ਮਨਜਿੰਦਰ ਅੰਮ੍ਰਿਤਸਰ ਤੋਂ ਸਾਡੇ ਨਾਲ ਫੋਨ ਲਾਈਨ ਤੇ ਬਣੇ ਨੇ। ਜੀ ਮਨਜਿੰਦਰ, ਕੀ ਕੁਝ ਅਪਡੇਟ ਹੈ? ਦੱਸਿਆ ਜਾ ਰਿਹਾ ਹੈ ਕਿ ਮਜੀਠੀਆ ਦੇ ਘਰ ਦੇ ਉੱਤੇ ਵਿਜੀਲੈਂਸ ਰੇਡ ਕੀਤੀ ਜਾ ਰਹੀ ਹੈ, ਬੈਰੀਕੇਟਿੰਗ ਵੀ ਕੀਤੀ ਗਈ ਹੈ।
ਹਾਂ ਬਿਲਕੁਲ, ਇਹ ਕਿ ਬਿਕਰਮ ਮਜੀਠੀਆ ਦੇ ਦੂਜੀ ਵਾਰ ਜਿਹੜੀ ਕਿ ਵਿਜੀਲੈਂਸ ਦੀ ਜਿਹੜੀ ਰੇਡ ਹੋਈ ਹੈ ਉਹਨਾਂ ਦੇ ਦਫ਼ਤਰ ਅਤੇ ਉਹਨਾਂ ਦੇ ਘਰ ਦੇ ਵਿੱਚ, ਕਿਉਂਕਿ ਲੰਬੇ ਸਮੇਂ ਤੋਂ ਜਿਹੜੇ ਉਹਨਾਂ ਦੇ ਉੱਪਰ ਜਾਂਚ ਬੈਠੀ ਹੈ ਵਿਜੀਲੈਂਸ ਦੀ, ਜਿਨ੍ਹਾਂ ਦੇ ਵੱਲੋਂ ਜਾਂਚ ਬਰੀਕੀ ਨਾਲ ਕੀਤੀ ਜਾ ਰਹੀ ਆ। ਹੁਣ ਤੋਂ ਭਾਵੇਂ ਉਹਨਾਂ ਨੂੰ ਰਿਮਾਂਡ ਵੀ ਉਹਨਾਂ ਦਾ ਲਿੱਤਾ ਗਿਆ ਸੀ, ਪਰ ਕਹਿ ਸਕਦਾ ਕਿ ਅੰਮ੍ਰਿਤਸਰ ਉਹਨਾਂ ਦੇ ਰਿਹਾਇਸ਼ ਦੇ ਉੱਪਰ ਅੱਜ ਵਿਜੀਲੈਂਸ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪੰਜੇ ਰਸਤੇ ਜਿਹੜੇ ਉਹਨਾਂ ਦੇ ਘਰ ਨੂੰ ਜਾਣ ਵਾਲੇ, ਉਹ ਸਾਰੇ ਜਿਹੜੇ ਕਿ ਸੀਲ ਕਰ ਦਿੱਤੇ ਗਏ ਨੇ। ਪੁਲਿਸ ਦਾ ਪਹਿਰਾ ਸਖਤ ਦਿਖ ਰਿਹਾ। ਪੁਲਿਸ ਦੇ ਵੱਲੋਂ ਮੀਡੀਆ ਨੂੰ ਉੱਥੇ ਰੋਕਣ ਤੋਂ ਜਾਣ ਤੋਂ ਰੋਕਿਆ ਗਿਆ ਕਿ ਜਿਹੜੇ ਉਹਨਾਂ ਦੇ ਸਮਰਥਕ ਨੇ ਉਹਨਾਂ ਦੇ ਘਰ ਨਾ ਪਹੁੰਚਣ। ਇਸੇ ਕਰਕੇ ਜਿਹੜੇ ਉਹਨਾਂ ਦੇ ਦਫ਼ਤਰ ਜਿਹੜਾ ਇਹ ਕਹਿ ਸਕਦਾ ਕਿ ਹਲਕਾ ਮਜੀਠਾ ਦੇ ਵਿੱਚ ਹੈਗਾ।
ਬਿਕਰਮ ਮਜੀਠੀਆ ਦੀ ਕੋਠੀ ਕਿਉਂ ਘੇਰੀ ਗਈ ਹੈ? ਦਰਅਸਲ ਦੇ ਵਿੱਚ ਕੋਠੀ ਨਹੀਂ ਬਲਕਿ ਉਹਨਾਂ ਦੇ ਦਫ਼ਤਰਾਂ ਦੇ ਉੱਤੇ ਵੀ ਛਾਪੇਮਾਰੀ ਚੱਲ ਰਹੀ ਹੈ ਕਿ ਉਹਨਾਂ ਦੇ ਘਰ ਦੇ ਵਿੱਚੋਂ ਵੀ ਸਬੂਤ ਜੁਟਾਏ ਜਾ ਸਕਣ। ਔਰ ਦੂਜੇ ਪਾਸੇ Bikram Singh Majithia ਦੀਆਂ ਮੁਸ਼ਕਲਾਂ ਵੱਧ ਚੁੱਕੀਆਂ ਨੇ, ਕਿਉਂਕਿ ਉਹਨਾਂ ਦੀ ਪਤਨੀ ਦੀ ਗ੍ਰਿਫਤਾਰੀ ਹੋ ਸਕਦੀ ਹੈ। ਅੱਜ ਉਹਨਾਂ ਦੇ ਘਰ ਦੇ ਵਿੱਚ ਰੇਡ ਹੋ ਚੁੱਕੀ ਹੈ, ਉਹਨਾਂ ਦੇ ਮੋਬਾਈਲ ਫੋਨ ਵੀ ਜ਼ਬਤ ਕੀਤੇ ਗਏ ਨੇ। ਔਰ ਉਸ ਤੋਂ ਬਾਅਦ ਸਭ ਤੋਂ ਵੱਡੀ ਅਪਡੇਟ ਹੈ ਜਿਹੜੀ ਉਹ ਇਹੀ ਹੈ ਕਿ Bikram Singh Majithia ਦੀ ਪਤਨੀ ਅੱਜ ਗ੍ਰਿਫਤਾਰ ਹੋ ਸਕਦੀ ਹੈ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਦਾ ਵਿਜੀਲੈਂਸ ਅੱਜ ਦੁਬਾਰਾ ਰਿਮਾਂਡ ਲੈ ਸਕਦੀ ਹੈ। ਔਰ ਸੈਸ਼ਨ ਦੇ ਵਿੱਚ ਬੇਅਦਬੀ ਤੇ ਜਿਹੜਾ ਬਿੱਲ ਪਾਸ ਕੀਤਾ ਉਹ ਵੀ ਇਹਨਾਂ ਬਾਦਲਾਂ ਨੂੰ ਲੈ ਕੇ ਹੀ ਹੈ, ਕਿਉਂਕਿ ਸਭ ਤੋਂ ਵੱਡੇ ਬੇਅਦਬੀ ਕਰਨ ਵਾਲੇ ਇਹ ਬਾਦਲ ਹੀ ਨੇ। ਅੱਜ ਉਸ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਬਹਿਸ ਹੋ ਰਹੀ। ਸੈਸ਼ਨ ਦੇ ਵਿੱਚ ਤਾਂ ਹੁਣ ਜਿਹੜੀ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਹੈ, ਬਿਕਰਮ ਸਿੰਘ ਮਜੀਠੀਆ ਦੀ ਪਤਨੀ ਦਾ ਕੁਝ ਹੀ ਟਾਈਮ ਪਹਿਲਾਂ ਇੱਕ ਇੰਟਰਵਿਊ ਹੁੰਦਾ ਹੈ, ਉਹਦੇ ਵਿੱਚ ਉਹਨਾਂ ਦਾ ਕੀ ਕਹਿਣਾ ਉਹ ਵੀ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ ਮਾਮਲਾ ਬੜਾ ਗੰਭੀਰ ਹੈ। ਬਿਕਰਮ ਸਿੰਘ ਮਜੀਠੀਆ ਨੂੰ ਕਹਿੰਦੇ ਹੁਣ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਪਹੁੰਚਾ ਸਕਦੇ ਨੇ ਸੀਐਮ ਮਾਨ, ਕਿਉਂਕਿ ਮੁੱਖ ਮੰਤਰੀ ਇਸ ਕਦਰ ਅੱਕ ਗਏ ਨੇ ਕਿ ਬਾਦਲਾਂ ਨੇ ਇਹਨਾਂ ਨੂੰ ਜਿਵੇਂ ਧਮਕੀਆਂ ਦਿੱਤੀਆਂ ਸੀ, ਜਿਹੜਾ ਮੁੱਛਾਂ ਚੜਾਉਣ ਦਾ ਚਾਅ ਚੜਿਆ ਸੀ ਉਹ ਸਾਰਾ ਹੀ ਲਾਹ ਕੇ ਧਰ ਦਿੱਤਾ, ਕਿਉਂਕਿ ਇਹਨਾਂ ਬਾਦਲਾਂ ਨੂੰ ਠੱਲ ਪਾਉਣ ਵਾਲਾ ਪਹਿਲਾ ਮੁੱਖ ਮੰਤਰੀ ਪੰਜਾਬ ਦਾ ਭਗਵੰਤ ਮਾਨ, ਜਿਨ੍ਹਾਂ ਨੂੰ ਪੂਰਾ ਪੰਜਾਬ ਕਹਿ ਰਿਹਾ ਕਿ ਭਾਈ ਜਿਹੜਾ ਐਕਸ਼ਨ ਕੀਤਾ ਬੇਹੱਦ ਜ਼ਿਆਦਾ ਅਹਿਮ ਐਕਸ਼ਨ ਸੀ, ਜਿਹੜਾ ਕਿ ਪੰਜਾਬ ਦੇ ਲੋਕ ਚਾਹੁੰਦੇ ਸੀ, ਉਹੀ ਪੰਜਾਬ ਦਾ ਮੁੱਖ ਮੰਤਰੀ ਔਰ ਪੰਜਾਬ ਦੀ ਸਰਕਾਰ ਕਰ ਰਹੀ ਹੈ। ਪਰ ਹੁਣ ਜਿਹੜੀ ਇਹਨਾਂ ਦੀ ਪਤਨੀ ਨੇ ਇੱਕ ਇੰਟਰਵਿਊ ਕੀਤੀ ਹੈ, ਉਹਦੇ ਵਿੱਚ ਇਹਨੇ ਕੀ ਕਿਹਾ, ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੀ ਅਪਡੇਟ ਸਾਂਝੀ ਕਰਾਂਗੇ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਅਸੀਂ ਸੱਚ ਬੋਲਦੇ ਹਾਂ। ਉਹਨਾਂ ਨੇ ਹਮੇਸ਼ਾ ਸੱਚ ਬੋਲਿਆ, ਸੱਚ ਦਾ ਸਾਥ ਦਿੱਤਾ ਹੈ। ਨਾ ਉਹਨਾਂ ਦੇ ਕਿਸੇ ਮਹਿਕਮੇ 'ਚ ਕੋਈ ਉਹਨਾਂ ਨੂੰ ਕੋਈ ਉਂਗਲ ਚੁੱਕ ਸੁੱਕੀ ਸਕਿਆ ਹੈ ਕਿ ਇਹਨਾਂ ਨੇ ਆ ਗਲਤ ਕੀਤਾ ਹੈ ਜਾਂ ਉਹ ਗਲਤ ਕੀਤਾ ਹੈ। ਇਹ ਡਰੱਗ ਦਾ ਸੀਗਾ, ਉਸ 'ਚ ਵੀ ਹਲੇ ਤਾਈਂ ਇਹਨਾਂ ਨੂੰ ਕੁਝ ਨਹੀਂ ਲੱਭਿਆ। ਕਿਹਾ ਸੀ ਕਿ ਡਰੱਗ ਪੋਜ਼ੈਸ਼ਨ, ਉਸ 'ਚ ਕੁਝ ਨਹੀਂ ਹੈ। ਇਹਨਾਂ ਨੇ ਕਿਹਾ ਸੀ ਟ੍ਰੈਫਿਕਿੰਗ, ਹਜੇ ਤਾਈਂ ਇੱਕ ਚੀਜ਼ ਵੀ ਨਹੀਂ ਲੱਭੀ ਇਹਨਾਂ ਨੂੰ। ਜੇ ਤੁਸੀਂ ਹਾਈ ਕੋਰਟ ਦੀ ਦੇਖੋਗੇ, ਜਿਹੜਾ ਉਹਨਾਂ ਨੇ ਦਿੱਤਾ ਇਹਨਾਂ ਦੇ ਖਿਲਾਫ ਬੇਲ ਆਰਡਰ, ਉਸ 'ਚ ਇਹਨਾਂ ਨੇ ਹਰ ਬੰਦੇ ਦੀ ਸਟੇਟਮੈਂਟ ਨੂੰ ਦੇਖਿਆ ਹੈ, ਜਾਂਚ ਕੀਤੀ ਹੈ ਤੇ ਉਸ 'ਚ ਲਿਖਿਆ ਹੈ ਕਿ ਨਥਿੰਗ ਫਾਊਂਡ, ਨਥਿੰਗ ਫਾਊਂਡ।
ਯਾਨੀ ਸੁਣ ਲਿਆ, ਬਿਕਰਮ ਸਿੰਘ ਮਜੀਠੀਆ ਦੀ ਪਤਨੀ ਦਾ ਕੁਝ ਹੀ ਟਾਈਮ ਪਹਿਲਾਂ ਦਾ ਇਹ ਇੰਟਰਵਿਊ ਹੈ। ਤਾਂ ਹੁਣ ਜਿਹੜਾ ਘਰ ਨੂੰ ਘੇਰਾ ਪੈ ਚੁੱਕਿਆ ਹੈ, ਪੂਰੀ ਕੋਠੀ ਨੂੰ, ਔਰ ਦੂਜੇ ਪਾਸੇ ਦੇ ਦਫ਼ਤਰ ਨੂੰ ਵੀ ਘੇਰਾ ਪੈ ਚੁੱਕਿਆ ਹੈ, ਔਰ ਤੀਸਰਾ ਨੰਬਰ ਜਿਹੜੇ ਇਹਨਾਂ ਦੇ ਸਮਰਥਕ ਨੇ ਉਹਨਾਂ ਨੂੰ ਵੀ ਉੱਥੇ ਨਹੀਂ ਜਾਣ ਦਿੱਤਾ ਜਾ ਰਿਹਾ। ਯਾਨੀ ਪਹਿਲਾਂ ਬਿਕਰਮ ਸਿੰਘ ਮਜੀਠੀਆ ਨੇ ਜਿਹੜਾ ਛਲ ਕੀਤਾ ਸੀ ਵਿਜੀਲੈਂਸ ਦੇ ਅਫਸਰਾਂ ਦੇ ਨਾਲ ਕਿ ਜਦੋਂ ਉਹਦੀ ਗ੍ਰਿਫਤਾਰੀ ਹੁੰਦੀ ਹੈ ਉਦੋਂ ਉਸ ਬੰਦੇ ਨੇ ਪੂਰੇ ਅਫਸਰਾਂ ਦੇ ਉੱਤੇ ਤਾੜ ਫਾੜ ਆਪ ਵੀ ਕੀਤੀ ਸੀ ਔਰ ਆਪਣੇ ਸਮਰਥਕਾਂ ਨੂੰ ਭੜਕਾਉਣ ਦੀ ਬਹੁਤ ਵੱਡੀ ਧਾਰਾ ਲੱਗੀ ਹੈ, ਕਿਉਂਕਿ ਉਹਨੇ ਜਿਹੜਾ ਗ੍ਰਿਫਤਾਰੀ ਯਾਨੀ ਉਹਦੀ ਛਾਣਬੀਣ ਦੇ ਵਿੱਚ ਵਾਧਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਇਸ ਕਰਕੇ ਬਿਕਰਮ ਮਜੀਠੀਆ ਦੇ ਉੱਤੇ ਵਿਜੀਲੈਂਸ ਦੇ ਅਫਸਰ ਔਰ ਦੂਜੇ ਪਾਸੇ ਸਰਕਾਰ ਤਾਂ ਖਫਾ ਹੈਗੀ ਹੈ, ਕਿਉਂਕਿ ਪੰਜਾਬ ਦੇ ਲੋਕ ਚਾਹੁੰਦੇ ਸੀ ਕਿ ਇਹਨਾਂ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਧੱਕਿਆ ਜਾਵੇ, ਜਿਨ੍ਹਾਂ ਲੋਕਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਯਾਨੀ ਪੰਜਾਬ ਦੇ ਲੋਕ ਮਾਰੇ ਨੇ, ਅੱਜ ਉਹ ਲੋਕ ਖੂੰਜੇ ਲਾਏ ਪਏ ਨੇ। ਉੱਤੋਂ ਬਾਦਲ ਕੇ ਦਾਅਵਾ ਕਰ ਦਿੰਦੇ ਨੇ, ਕਹਿੰਦੇ ਸਾਡੀ ਸਰਕਾਰ ਦੇ ਵਿੱਚ ਵਾਪਸੀ ਕਰਵਾ ਦਿਓ। ਪੰਜਾਬ ਦੇ ਲੋਕਾਂ ਨੂੰ ਬੜਾ ਚਾਅ ਚੜਿਆ ਸੀ ਇਹਨਾਂ ਨੂੰ, ਕਹਿੰਦੇ ਸਰਕਾਰ ਬਣਾਉਣੀ ਹੈ ਜੀ। ਪੱਚੀ ਸਾਲ ਤੱਕ ਇਹਨਾਂ ਨੇ ਸਾਡੇ ਪੰਜਾਬ ਦੇ ਲੋਕਾਂ ਦਾ ਲਹੂ ਪੀਤਾ, ਉਹ ਅੱਜ ਤੱਕ ਰਾਸ ਨਹੀਂ ਆਇਆ। ਇਸ ਕਰਕੇ ਪੰਜਾਬ ਦੇ ਲੋਕ ਇਹਨਾਂ ਦੋਗਲੇ ਨੇਤਿਆਂ ਤੋਂ ਪਿੱਛੇ ਹਟ ਗਏ ਨੇ। ਅਸਲੀ ਚਿਹਰਾ ਬਾਦਲਾਂ ਦਾ ਪੰਜਾਬ ਦੇ ਮੁੱਖ ਮੰਤਰੀ ਨੇ ਪੂਰੇ ਪੰਜਾਬ ਦੇ ਸਾਹਮਣੇ ਲਿਆ ਕੇ ਰੱਖ ਦਿੱਤਾ, ਕਿਉਂਕਿ ਵੈਸੇ ਵੀ ਪੰਜਾਬ ਦੇ ਲੋਕ ਜਾਣਦੇ ਸੀ, ਪਰ ਇਹਨਾਂ ਦੇ ਉੱਤੇ ਐਕਸ਼ਨ ਕਰਨ ਵਾਲਾ ਕੋਈ ਵੀ ਨਹੀਂ ਸੀ। ਪਰ ਅੱਜ ਪੰਜਾਬ ਦਾ ਮੁੱਖ ਮੰਤਰੀ ਸੀਐਮ ਭਗਵੰਤ ਮਾਨ, ਇਹਨਾਂ ਨੇ ਜਿਹੜਾ ਬਹੁਤ ਵੱਡਾ ਉਪਰਾਲਾ ਕੀਤਾ, ਇਸ ਕਰਕੇ ਇਹਨਾਂ ਨੂੰ ਨਸੀਹਤ ਮਿਲੀ ਹੈ। ਔਰ ਬਿਕਰਮ ਸਿੰਘ ਮਜੀਠੀਆ ਦੇ ਸੈੱਲ ਦੇ ਵਿੱਚ ਕਹਿੰਦੇ ਨੌ ਗੈਂਗਸਟਰ ਯਾਨੀ ਉੱਥੇ ਰੱਖੇ ਗਏ ਨੇ। ਇਹ ਵੀ ਖਬਰ ਬਹੁਤ ਵੱਡੀ ਹੈ। ਇਸ ਕਰਕੇ ਉਸ ਬੰਦੇ ਨੇ ਇਹ ਗੱਲ ਕਹੀ ਸੀ, ਕਹਿੰਦਾ ਮੇਰੀ ਬੈਰਕ ਬਦਲ ਦਿਓ, ਮੇਰੀ ਜਾਨ ਨੂੰ ਖਤਰਾ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।